BJP ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਅੱਜ ludhiana ਪਹੁੰਚੇ ਸੀ, ਜਿਸ ਦੇ ਵਿੱਚ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ। ਸੋ ਉਸ ਤੋਂ ਬਾਅਦ ਉਹ ਗੌਰਵਜੀਤ ਸਿੰਘ ਗੋਰਾ ਦੇ ਘਰ ਗਏ ਸੀ, ਜੋ ਕਿ BJP ਆਗੂ ਨੇ। ਸੋ ਦੱਸ ਦਈਏ ਕਿ ਗੌਰਵਜੀਤ ਗੋਰਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਧਮਕੀਆਂ ਜੋ ashok parashar pappi ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਜਿਸ ਸੰਬੰਧੀ ਉਹਨਾਂ ਨੇ ਸੁਨੀਲ ਜਾਖੜ ਨੂੰ ਵੀ ਦੱਸ ਦਿੱਤਾ ਹੈ। ਆਓ ਸੁਣਦੇ ਹਾਂ ਕੀ ਇਹਨਾਂ ਦਾ ਕਹਿਣਾ। City home news ਲਈ ਨਵਲ ਦੀ ਰਿਪੋਰਟ।
ਦੇਖੋ, ਤੁਹਾਨੂੰ ਪਤਾ ਵੀ ਸਭ ਤੋਂ ਪੁਰਾਣੇ ਜਿਹੜੇ BJP ਦੇ ਔਰ ਸਾਡੇ ਇਸ ਕੰਸਟੀਚੁਐਂਸੀ ਦੇ ਸਭ ਤੋਂ ਪੁਰਾਣੇ ਸਾਡੇ ਵਰਕਰ ਨੇ, ਲੀਡਰ ਨੇ, ਤੇ ਸਾਡੇ ਇਸੇ ਕਰਕੇ ਸਾਡੇ ਪ੍ਰਧਾਨ ਜੀ ਉਹਨਾਂ ਦੀ ਖਬਰ ਲੈਣ ਆਏ ਆ, ਉਹਨਾਂ ਦੀ ਸਿਹਤ ਜਾਣਨ ਆਏ ਆ ਤੇ ਉਹਨਾਂ ਨੂੰ ਹੌਸਲਾ ਦਿੱਤਾ, ਉਹਨਾਂ ਦੀ ਸਿਹਤ ਬਾਰੇ ਕਾਮਯਾਬੀ ਵੀ ਪਰਮਾਤਮਾ ਕਰੇ। ਇਹ ਸਪੈਸ਼ਲੀ ਹੋਰ ਇਹਨੂੰ ਵਿੱਚ ਐਦੂੰ ਬੜੀ ਗੱਲ ਕੀ ਹੋ ਸਕਦੀ ਆ। ਅਸੀਂ ਧੰਨਵਾਦ ਕਰਦੇ ਹਾਂ ਜਾਖੜ ਸਾਹਿਬ ਦਾ, ਮੈਂ ਤੇ ਦੇਬੀ ਜੀ ਸਾਡੇ ਪ੍ਰਧਾਨ ਜੀ, ਵੀ ਉਹ ਇੱਕ ਛੋਟੇ ਤੋਂ ਛੋਟੇ ਵਰਕਰ ਦੀ ਵੀ ਖਬਰ ਲੈਣ ਆਪ ਜਾਂਦੇ ਆ ਤੇ ਉਹ ਠੀਕ ਨੇ, ਉਹਨਾਂ ਨੇ ਤਸੱਲੀ ਪ੍ਰਗਟਾਈ।
ਦੇਖੋ, ਅਸੀਂ ਜਾਖੜ ਸਾਹਿਬ ਸਾਡੇ ਪਿਤਾ ਜੀ ਦੀ ਜਿੱਦਾਂ ਹਸਪੀਟਲ ਸੀਗੇ, ਸਿਹਤ ਘਰ ਆਏ ਸੀ, ਸਿਹਤ ਜਾਣਨ ਲਈ ਆਏ ਸੀ। ਨਾਲ ਜਿਸ ਤਰ੍ਹਾਂ ਸਾਨੂੰ ਅੱਜ ਲਗਾਤਾਰ ਜਿਹੜਾ ਪੱਪੀ ਪ੍ਰੈਸ਼ਰ ਥ੍ਰੈਟ ਕਰ ਰਹੇ ਸੀ, ਅਸੀਂ ਆਪਣੀ ਪਾਰਟੀ ਨੂੰ ਦੱਸਿਆ ਸੀ, ਸਾਨੂੰ ਅੱਜ ਹੌਸਲਾ ਦੇ ਕੇ ਗਏ ਨੇ ਬਿੱਟੂ ਜੀ ਵੀ, ਜਾਖੜ ਜੀ ਵੀ ਤੇ ਦੇਬੀ ਜੀ ਵੀ, ਤੇ ਕਹਿ ਕੇ ਗਏ ਨੇ ਕਿਸੇ ਗੱਲ ਘਬਰਾਉਣ ਦੀ ਲੋੜ ਨਹੀਂ, ਪਾਰਟੀ ਹਰ ਜਿੱਦਾਂ ਪਹਿਲਾਂ ਤੁਹਾਡੇ ਨਾਲ ਖੜੀ ਅੱਜ ਵੀ ਖੜੀ ਹੈ, ਤੇ ਐਸੇ ਹੰਕਾਰੀ MLA ਦੀ ਜ਼ਰੂਰ ਅਕੜ ਤੋੜਨਗੇ।
ਕਿਸ ਤਰੀਕੇ ਜਿਹੜੀ ਥ੍ਰੈਟ ਕੀਤੀ ਜਾ ਰਹੀ?
ਦੇਖੋ, ਰੋਜ਼ ਅਸੀਂ CP ਸਾਹਿਬ ਨੂੰ ਵੀ ਦੱਸਤਾ ਹੈ, ਪਾਰਟੀ ਨੂੰ ਵੀ ਦੱਸਤਾ ਹੈ, ਜੋ ਸਾਡਾ ਕਰਮ ਸੀ ਕਰਤਾ। ਲੋਕ ਕਦੀ ਗੱਡੀ ਪਿੱਛੇ ਗੱਡੀ ਲਾ ਦਿੱਤੀ ਜਾਂਦੀ ਹੈ, ਕਦੀ ਬਦਤਮੀਜ਼ੀ ਨਾਲ ਬੋਲਿਆ ਜਾਂਦਾ ਹੈ, ਹਰ ਤਰ੍ਹਾਂ ਨਾਲ ਥ੍ਰੈਟ ਕੀਤਾ ਜਾਂਦਾ ਹਰ।
ਤੁਸੀਂ ਜੋ ਇਲੈਕਸ਼ਨ 'ਚ ਕੰਮ ਕੀਤਾ ਉਹਦੇ
ਦੇਖੋ, ਕੰਮ ਤਾਂ ਪਾਰਟੀ ਦਾ ਕਰਨਾ ਤੇ ਕਰਦੇ ਰਵਾਂਗੇ, ਲੇਕਿਨ ਅੱਜ ਜਾਖੜ ਸਾਹਿਬ ਦਾ ਖਾਸ ਕਰਕੇ ਤੇ ਬਿੱਟੂ ਜੀ ਦਾ ਧੰਨਵਾਦ ਹੈ, ਸਾਡੇ ਘਰ ਆਏ ਨੇ, ਸਾਡਾ ਹੌਸਲਾ ਅਫਜ਼ਾਈ ਕੀਤੀ ਹੈ ਪੂਰੀ ਫੈਮਿਲੀ ਨੂੰ ਜੀ।
ਹੋਰ ਵਰਕਰ ਵੀ ਨੇ?
ਹਾਂ, ਬਹੁਤ ਸਾਰੀ ਸਭ ਨੂੰ ਮਿਲ ਕੇ ਆਸ਼ਵਾਸਨ ਪਾਰਟੀ ਨਾਲ ਖੜੀ ਹੈ ਜੀ, ਬਸ ਇਸੇ ਗੱਲ ਦਾ ਆਸ਼ਵਾਸਨ ਸਭ ਤੋਂ। ਇਸੇ ਲਈ ਕਿਹਾ ਸੀ ਪਾਰਟੀ, ਦੇਖੋ ਜਾ ਕਿੱਡਾ ਵੱਡਾ ਦਿਲ, ਵਿਸ਼ਾਲ ਦਿਲ ਆ ਪਾਰਟੀ ਦਾ। ਇਸੇ ਗੱਲ ਕਰਦੇ ਹੋਏ ਮੈਂ ਪਰਸੋਂ ਦੱਸਿਆ ਤੇ ਅੱਜ ਮੇਰੇ ਘਰ ਆਏ ਨੇ, ਬਹੁਤ ਧੰਨਵਾਦ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਪੰਜਾਬ ਪ੍ਰਧਾਨ ਪਹੁੰਚੇ ਇੱਥੇ?
ਦੇਖੋ, ਅੱਜ ਸਾਡੇ ਪ੍ਰਦੇਸ਼ ਪ੍ਰਧਾਨ ਸੁਨੀਲ ਜਾਖੜ ਜੀ ਔਰ ਸਾਡੇ MP Ravneet Bittu ਜੀ ਜਿਹੜੇ ਨੇ ਅੱਜ ਵਾਰਡ ਨੰਬਰ 53 ਦੇ ਵਿੱਚ ਸਾਡੇ ਜਸਵੀਰ ਸਿੰਘ ਜੱਸਾ ਜੀ ਜਿਹੜੇ ਸਾਡੇ ਕੌਂਸਲਰ ਨੇ, ਸਾਡੇ ਵੱਡੇ ਭਰਾ ਨੇ, ਉਹਨਾਂ ਦੇ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਕਾਫੀ ਦਿਨਾਂ ਤੋਂ ਥੋੜ੍ਹਾ ਜਿਹਾ ਬਿਮਾਰ ਚੱਲ ਰਹੇ ਨੇ ਤੇ ਜਾਖੜ ਜੀ ਕਾਫੀ ਦਿਨਾਂ ਤੋਂ ਕਹਿ ਰਹੇ ਸੀ, ਬਿੱਟੂ ਜੀ ਵੀ ਕਾਫੀ ਦਿਨਾਂ ਤੋਂ ਕਹਿ ਰਹੇ ਸੀ ਕਿ ਮੈਂ ਜਸਵੀਰ ਸਿੰਘ ਜੱਸਾ ਜੀ ਦੇ ਘਰ ਜਾ ਕੇ ਉਹਨਾਂ ਦੇ ਹਾਲਾਤ, ਜਿਹੜੇ ਉਹਨਾਂ ਦਾ ਹਾਲ ਚਾਲ ਪੁੱਛ ਕੇ ਆਉਣਾ ਹੈ। ਔਰ ਅੱਜ ਉਹ ludhiana 'ਚ ਆਏ ਹੋਏ ਸੀ ਔਰ ਉਹ ਸਪੈਸ਼ਲ ਘਰ ਆ ਕੇ ਜਸਵੀਰ ਸਿੰਘ ਜੱਸਾ ਜੀ ਦਾ ਉਹਨਾਂ ਦਾ ਹਾਲ ਚਾਲ ਪੁੱਛ ਕੇ ਗਏ ਨੇ। ਤੇ ਉਹਨਾਂ ਦੇ ਗੌਰਵਜੀਤ ਗੋਰਾ ਜੀ, ਸਿੰਮੋ ਜੀ ਜਿਹੜੇ ਨੇ ਨਾਲ ਖੜ੍ਹੇ ਨੇ ਤੇ ਅਸੀਂ ਧੰਨਵਾਦ ਕਰਨੇ ਹਾਂ। ਚਲੋ ਸੁਨੀਲ ਜਾਖੜ ਜੀ ਦਾ ਜਿਹੜਾ ਹਰ ਕਾਰਜਕਰਤਾ ਦੇ ਘਰ ਦੇਖੋ ਆ ਕੇ ਤੇ ਪਤਾ ਲੈਂਦੇ ਨੇ, ਕਾਰਜਕਰਤਾ ਦਾ ਧਿਆਨ ਰੱਖਦੇ ਨੇ, ਧੰਨਵਾਦ ਕਰਨੇ ਹਾਂ।
ਸਰ, ਤੁਹਾਡੇ ਵਰਕਰਾਂ ਨੂੰ ਕੋਈ ਤੰਗ ਕੀਤਾ ਜਾ ਰਿਹਾ ਵਾ ਪਤਾ ਥ੍ਰੈਟ ਵੀ ਆਈ ਹੈ ਵਰਕਰਾਂ ਨੂੰ?
ਨਹੀਂ, ਥ੍ਰੈਟ ਤੇ ਇਦਾਂ ਜੀ, ਥ੍ਰੈਟ ਸਾਨੂੰ ਬਾਹਰੋਂ ਨਹੀਂ ਆਈ। ਥ੍ਰੈਟ ਤੇ ਸਾਨੂੰ ਜਿਹੜੇ ਇੱਥੇ ਲੋਕਲ ਐਮਐਲਏ ਵੇ, ਲੋਕਲ ਜਿਹੜਾ ਐਮਐਲਏ ਵੇ Ashok Parashar Pappi ਜੀ, ਜਿਸ ਦਿਨ ਤੋਂ ਉਹ ਲੋਕ ਸਭਾ ਤੋਂ ਹਾਰ ਗਏ ਨੇ ਔਰ ਬਹੁਤ ਹੀ ਬੁਰੀ ਤਰ੍ਹਾਂ ਜਿਹੜਾ ਵੇ ਆਪਣਾ ਜਿਹੜੀ ਵਿਧਾਨ ਸਭਾ ਹਾਰੇ ਨੇ, ਉਹਨੂੰ ਦੇਖਦੇ ਹੋਏ ਜਿਹੜਾ ਵੇ ਉਹਨਾਂ ਨੂੰ ਪਤਾ ਵੀ ਇਹ ਅੱਛੇ ਕਾਰਜਕਰਤਾ ਨੇ ਤੇ ਦਬਕਾਣ ਦੀ, ਡਰਾਉਣ ਦੀ ਰਾਜਨੀਤੀ ਕਰਦਾ ਪਿਆ, ਜਿੱਥੇ ਮਿਲਦਾ ਵੇ ਉੱਥੇ ਗਾਲਾਂ ਕੱਢਦਾ ਹੈ ਔਰ ਪਿੱਛਾ ਕਰਦਾ ਹੈ। ਤੇ ਮੈਂ ਦੇਖੋ, ਭਾਰਤੀ ਜਨਤਾ ਪਾਰਟੀ ਦਾ ਕੋਈ ਕਾਰਜਕਰਤਾ ਇਹਨਾਂ ਧਮਕੀਆਂ ਤੋਂ ਔਰ ਪਿੱਛੇ ਆਉਣ ਵਾਲਾ ਅਸੀਂ ਕੋਈ ਡਰਨ ਵਾਲਾ ਨਹੀਂ। ਅਸੀਂ ਡਟ ਕੇ ਇਸ ਸਰਕਾਰ ਦਾ, ਨਿਕੰਮੀ ਸਰਕਾਰ ਦਾ, ਇਹਨਾਂ ਗੁੰਡੇ ਐਮਐਲਏ ਦਾ ਅਸੀਂ ਮੁਕਾਬਲਾ ਕਰਾਂਗੇ। ਅਸੀਂ ਡਰਨ ਵਾਲੇ ਨਹੀਂ ਹੈਗੇ। ਪਰ ਮੈਂ ਪੱਪੀ ਜੀ ਨੂੰ ਇਹ ਕਹਿਣਾ ਚਾਹੁੰਦਾ, ਇੱਕ ਐਮਐਲਏ ਜਿੱਤ ਕੇ ਜਿਹੜਾ ਵੇ ਉਹ ਰੱਖਿਆ ਕਰਦਾ ਆਪਣੇ ਜਿਹੜੇ ਵਿਧਾਨ ਸਭਾ ਦੇ ਲੋਕਾਂ ਦੀ, ਇਹ ਨਹੀਂ ਕਿ ਉਹਨਾਂ ਨੂੰ ਗਾਲਾਂ ਕੱਢੇ ਜਾਂ ਬਦਮਾਸ਼ੀ ਕਰੇ। ਮੈਂ ਇਸ ਚੀਜ਼ ਦਾ ਸਖਤ ਵਿਰੋਧ ਕਰਨਾ ਇਸ ਚੀਜ਼ ਦਾ ਕਿ ਇੱਕ ਐਮਐਲਏ ਹੋ ਕੇ ਜਿਸ ਤਰੀਕੇ ਦਾ ਉਹਦਾ ਵਤੀਰਾ ਹੈ, ਜਿਸ ਤਰੀਕੇ ਦੇ ਨਾਲ ਉਹ ਗਾਲਾਂ ਕੱਢ ਰਿਹਾ, ਜਿਸ ਤਰੀਕੇ ਦੇ ਨਾਲ ਘੂਰ ਰਿਹਾ, ਉਹਨੂੰ ਇਹ ਚੀਜ਼ ਸ਼ੋਭਾ ਨਹੀਂ ਦਿੰਦੀ। ਬਿਲਕੁਲ ਜੀ, ਮੈਂ ਕਮਿਸ਼ਨਰ ਸਾਹਿਬ ਦੇ ਕੋਲ ਜਾ ਕੇ ਕਹਿ ਕੇ ਆਇਆ ਸਪੈਸ਼ਲ ਵੀ ਜਿੱਥੇ ਉਹ Ashok Parashar Pappi ਜੀ ਜਿਹੜੇ ਹੈਗੇ ਨੇ, ਉਹ ਜਿੱਥੇ ਵੀ ਮਿਲਦੇ ਨੇ ਗਾਲਾਂ ਕੱਢਦੇ ਨੇ, ਸਾਡੇ ਕਾਰਜਕਰਤਾ ਨੂੰ ਘੂਰਦੇ ਨੇ, ਤੇ ਇਹਨਾਂ ਨੂੰ ਕਹੋ ਵੀ ਇਹ ਹਰਕਤ ਤੋਂ ਬਾਜ਼ ਆਵੇ। ਪਰ ਜਿਸ ਦਿਨ ਮੈਂ ਕਹਿ ਕੇ ਆਇਆ, ਉਸ ਤੋਂ 2-3 ਦਿਨ ਬਾਅਦ ਵੀ ਉਹਨਾਂ ਨੇ ਉਹੀ ਹਰਕਤ ਕੀਤੀ ਹੈ। ਪਰ ਅਸੀਂ ਵੀ ਹੁਣ ਸੋਚ ਲਿਆ, ਪੱਪੀ ਜੀ, ਅਸੀਂ ਡਰਨ ਵਾਲੇ ਨਹੀਂ ਹੈਗੇ, ਅਸੀਂ ਡਰ ਕੇ ਘਰ ਨਹੀਂ ਬੈਠਣ ਵਾਲੇ, ਡਟ ਕੇ ਤੁਹਾਡਾ ਮੁਕਾਬਲਾ ਕਰਾਂਗੇ। ਹਾਂ, ਅਸੀਂ ਕਾਨੂੰਨ ਨੂੰ ਅਸੀਂ ਆਪਣੇ ਹੱਥ ਨਹੀਂ ਲੈਣਾ ਚਾਹੁੰਦੇ। ਅਸੀਂ ਸਭ ਤੋਂ ਪਹਿਲਾਂ ਮੈਂ ਜਿਹੜਾ ਵੀ ਮੈਂ ਡੀਜੀਪੀ ਸਾਹਿਬ ਨੂੰ, ਸੀਪੀ ਸਾਹਿਬ ਨੂੰ, ਗਵਰਨਰ ਸਾਹਿਬ ਨੂੰ ਜਿਹੜੀਆਂ ਮੈਂ ਕੱਲ੍ਹ ਲੈਟਰਾਂ ਭੇਜ ਰਿਹਾ ਸਵੇਰੇ, ਤੇ ਉਹਨਾਂ ਨੂੰ ਇਤਲਾਹ ਕਰਾਵਾਂਗੇ ਵੀ ਇੱਕ ਆਮ ਆਦਮੀ ਪਾਰਟੀ ਦਾ ਐਮਐਲਏ ਇਸ ਤਰੀਕੇ ਦੇ ਨਾਲ ਸਾਡੇ ਇਲਾਕੇ ਦੇ ਵਿੱਚ ਜਿਹੜਾ ਵੀ ਗੁੰਡਾਗਰਦੀ ਕਰ ਰਿਹਾ ਔਰ ਇਹ ਤੇ ਨੱਥ ਪਾਈ ਜਾਵੇ ਔਰ ਇਹਨੂੰ ਸਖਤ ਤੋਂ ਸਖਤ ਸਜ਼ਾ ਹੈ ਜਿਹੜੀ ਇਹਨੂੰ ਦਿੱਤੀ ਜਾਵੇ, ਕਿਉਂ ਕਿ ਇਹਨੇ ਜਿਹੜਾ ਸਾਡੇ ਸ਼ਹਿਰ ਦਾ, ਸਾਡੇ ਏਰੀਆ ਦਾ ਜਿਹੜਾ ਮਾਹੌਲ ਖਰਾਬ ਕੀਤਾ ਪਿਆ।